ਤਾਂ ਯੂਨੀਵਰਸਿਟੀ ਦੇ ਵਿੱਚ ਮਾਹੌਲ ਭਖ ਚੁੱਕਿਆ ਹੈ। SGPC ਦੇ ਮੈਂਬਰ ਧੱਕੇ ਦੇ ਨਾਲ ਅੰਦਰ ਵੜ ਚੁੱਕੇ ਆ। ਤੁਸੀਂ ਦੇਖੋ, ਨਾਅਰਿਆਂ ਦੇ ਨਾਲ, ਜੈਕਾਰਿਆਂ ਦੇ ਨਾਲ ਇਸ ਵਕਤ ਯੂਨੀਵਰਸਿਟੀ ਦੇ ਵਿੱਚ ਮਾਹੌਲ ਗਰਮ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਬੇਸ਼ੱਕ ਗੇਟ ਬੰਦ ਸੀਗੇ, ਪਰ ਇਹਨਾਂ ਨੇ ਜੈਕਾਰੇ ਲਾਉਂਦੇ ਹੋਏ ਅੰਦਰ ਐਂਟਰੀ ਲਈ ਹੈ। ਇਸ ਵਕਤ ਮੌਕੇ ਦੀ ਤਸਵੀਰਾਂ ਤੁਹਾਨੂੰ ਪੰਜਾਬ ਯੂਨੀਵਰਸਿਟੀ ਤੋਂ ਦਿਖਾ ਰਹੇ ਹਾਂ।
ਸਾਡਾ ਫਰੀਡਮ ਆ, ਯੂਨੀਵਰਸਿਟੀ ਜਾਣਾ ਸਾਡਾ ਫਰੀਡਮ ਆ, ਯੂਨੀਵਰਸਿਟੀ ਦੇ ਪ੍ਰਬੰਧ 'ਚ ਜਾਣਾ ਉਹ ਸਾਡਾ ਫਰੀਡਮ ਆ। ਜੇ ਫਰੀਡਮ ਖੋਵੋਗੇ, ਤਾਨਾਸ਼ਾਹੀ ਕਰੋਗੇ, ਉਹ ਵਧੀਕੀਆਂ ਜਾਂ ਆਪਣੇ ਹੱਕ ਮੰਗਣਾ ਵਧੀਕੀਆਂ? ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਇਹ ਵਧੀਕੀਆਂ?
ਸੈਨੇਟ ਵੀ ਬਹਾਲ ਕਰੋ।
ਬਿਲਕੁਲ, ਜਿਸ ਤਰੀਕੇ ਨਾਲ ਗੇਟ ਬੰਦ ਕਰ ਦਿੱਤਾ ਗਿਆ ਹੈ।
ਗੇਟ ਬੰਦ ਕਰ ਦਿੱਤਾ ਮੁੜ ਤੋਂ।
ਦਾਖਲ ਨਹੀਂ ਹੋਣ ਦਿੱਤਾ ਜਾ ਆਜੋ ਫਿਰ ਅਸੀਂ।
ਅਸੀਂ ਜਾ ਕੇ ਖੁਲ੍ਹਾਵਾਂਗੇ, ਅਸੀਂ ਜਾ ਕੇ ਖੁਲ੍ਹਾਵਾਂਗੇ। ਆਪਣੇ ਬਾਹਰ ਵਾਲੇ ਨੌਜਵਾਨ ਕਿੱਥੇ, ਉਹਨਾਂ ਨੂੰ ਕਹੋ।
ਰੋਕ ਨਹੀਂ ਸਕਦੇ, ਜੇਲ੍ਹਾਂ ਕੱਟਣ ਵਾਲੇ ਆ। ਜੋਧਪੁਰ ਔਰ ਅਜਮੇਰ ਔਰ ਅੰਮ੍ਰਿਤਸਰ ਔਰ ਲੁਧਿਆਣਾ, ਪਟਿਆਲਾ।
ਗੇਟ ਬੰਦ ਕਰ ਦਿੱਤਾ ਗਿਆ ਹੈ।
ਪਰ ਜਿਹੜੇ ਤੁਹਾਡੇ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਗੇਟ ਫਿਰ ਤੋਂ ਬੰਦ ਕਰ ਦਿੱਤਾ ਗਿਆ ਹੈ ਤੇ ਇਹਨਾਂ ਵੱਲੋਂ ਐਂਟਰੀ ਲੈ ਲਈ ਗਈ ਹੈ। ਤਾਂ ਯੂਨੀਵਰਸਿਟੀ ਦੇ ਵਿੱਚ ਮਾਹੌਲ ਇੱਕ ਵਾਰ ਗਰਮ ਹੋ ਚੁੱਕਿਆ ਹੈ, ਕਿਉਂਕਿ ਐਂਟਰੀ ਜਿਨ੍ਹਾਂ ਨੇ ਲੈਣੀ ਸੀ ਜ਼ਬਰਦਸਤੀ ਲੈ ਚੁੱਕੇ ਹੈ ਤੇ ਹੋਰ ਵੀ ਬਾਹਰ ਲੋਕ ਜਾਂ ਆਪਾਂ ਕਹਿ ਲਈਏ ਕਿ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਹਮਾਇਤ ਦੇ ਵਿੱਚ ਪਹੁੰਚੇ ਹੋਏ ਬੈਠੇ ਨੇ। ਤੇ ਹੁਣ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਵਿਦਿਆਰਥੀ ਵਿੰਗ ਹੈ, ਉਹਨਾਂ ਦੇ ਨੁਮਾਇੰਦੇ ਜਿਹੜਾ ਇੱਥੇ ਵਿਦਿਆਰਥੀ ਹੈਗੇ ਆ, ਉਹ ਯੂਨੀਵਰਸਿਟੀ ਦੇ ਗੇਟ ਦੇ ਉੱਪਰ ਪ੍ਰੋਟੈਸਟ ਕਰਦੇ ਹੋਏ ਤੇ ਗੇਟ ਖੁਲਵਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਯੂਨੀਵਰਸਿਟੀ ਦਾ ਗੇਟ ਖੁਲਵਾਉਣ ਦੀ ਕੋਸ਼ਿਸ਼ ਇਹਨਾਂ ਵਿਦਿਆਰਥੀਆਂ ਵੱਲੋਂ ਕੀਤੀ ਜਾ ਰਹੀ ਹੈ ਤੇ ਇਹ ਯੂਨੀਵਰਸਿਟੀ ਦੇ ਵਿਦਿਆਰਥੀ ਰਣਬੀਰ ਹੋਣੀ ਤਾਂ ਦੇਖ ਸਕਦੇ ਹੋ ਕਿਵੇਂ ਕਿਸ ਤਰੀਕੇ ਦੇ ਨਾਲ ਬਾਹਰ ਵੀ ਵੱਡੀ ਸੰਖਿਆ ਦੇ ਵਿੱਚ ਇਕੱਠ ਯੂਨੀਵਰਸਿਟੀ ਦੇ ਬਾਹਰ, ਜਿਨ੍ਹਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਪਹਿਲਾਂ ਇੱਕ ਵਾਰੀ ਗੇਟ ਖੁਲਵਾ ਲਿੱਤਾ ਗਿਆ ਤੇ ਹੁਣ ਦੂਸਰੇ ਵਾਰ ਫਿਰ ਤੋਂ ਗੇਟ ਖੁਲਵਾਉਣ ਦੀ ਕੋਸ਼ਿਸ਼।
ਚੰਡੀਗੜ੍ਹ ਪੁਲਿਸ।
ਇਹ ਮੌਕੇ ਦੀਆਂ ਤਸਵੀਰਾਂ ਨੇ। ਮਾਹੌਲ ਇੱਕ ਵਾਰ ਇੱਥੇ ਤਣਾਅਪੂਰਨ ਤੇ ਆਪਸੀ ਬਹਿਸ ਜੱਦੋ ਜਹਿਦ। ਗੇਟ ਪੱਟਣ ਦੀ ਕੋਸ਼ਿਸ਼, ਗੇਟ ਤੋੜਨ ਦੀ ਕੋਸ਼ਿਸ਼। ਇਹ ਮੌਕੇ ਦੀਆਂ ਤਸਵੀਰਾਂ ਨੇ, ਜਿਵੇਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਗੇਟ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਉੱਤੋਂ ਦੀ ਟੱਪ ਗਿਆ ਤੇ ਗੇਟ ਤਾਂ ਰਣਵੀਰ ਜਿਹੜੇ ਹੈਗੇ ਆ ਉੱਪਰ ਚੜੇ ਹੋਏ ਆ SOI ਦੇ ਪ੍ਰਧਾਨ। ਤਾਂ ਗੇਟ ਤੋੜਨ ਦੀ ਕੋਸ਼ਿਸ਼, ਯੂਨੀਵਰਸਿਟੀ ਦਾ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਦਿਆਰਥੀਆਂ ਵੱਲੋਂ ਖਿੱਚਿਆ ਜਾ ਰਿਹਾ ਗੇਟ। ਕੀ ਕਾਮਯਾਬ ਹੁੰਦੇ ਜਾਂ ਨਹੀਂ ਗੇਟ ਪੱਟਣ ਦੇ ਵਿੱਚ? ਤਾਂ ਇਹ ਗੇਟ ਪੱਟਣ ਦੀ ਕੋਸ਼ਿਸ਼ ਕੀ ਕਾਮਯਾਬ ਹੋਊਗੀ? ਕੋਸ਼ਿਸ਼, ਗੇਟ ਪੱਟ ਦਿੱਤਾ ਗਿਆ, ਗੇਟ ਖੋਲ ਦਿੱਤਾ ਗਿਆ। ਤਾਂ ਹੁਣ ਕੀ ਵਿਦਿਆਰਥੀ ਸਾਰੇ ਅੰਦਰ ਆ ਜਾਣਗੇ ਜਾਂ ਜਿਹੜੇ ਪ੍ਰੋਟੈਸਟਕਾਰੀ ਹੈਗੇ ਆ ਇੱਥੇ ਪਹੁੰਚੇ ਹੋਏ ਆ? ਤਾਂ ਇਹ ਤਸਵੀਰ ਬੜੀ ਤਣਾਅਪੂਰਨ ਵਾਲੀ ਇਸ ਵਕਤ ਯੂਨੀਵਰਸਿਟੀ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਿਸ ਤਰੀਕੇ ਦੇ ਨਾਲ ਜਿਹੜੀ ਐਂਟਰੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਐਂਟਰੀ ਲਈ ਹੈ, ਤਾਂ ਇਹ ਸਭ ਨੇ ਐਂਟਰੀ ਲੈ ਲਈ ਹੈ, ਐਂਟਰੀ ਲੈ ਲਈ ਹੈ ਤੇ ਰਣਵੀਰ ਹੋਣੀ ਪੱਟਣ ਦੇ ਵਿੱਚ ਕਾਮਯਾਬ ਹੋਇਆ। ਤੁਸੀਂ ਗੇਟ ਪੱਟਿਆ। ਤਾਂ Amritpal ਦੇ ਫਾਦਰ ਇੱਥੇ ਪਹੁੰਚੇ ਹੈਗੇ, Amritpal ਦੇ ਪਿਤਾ Tarsem Singh ਪਹੁੰਚੇ ਆ। ਯੂਨੀਵਰਸਿਟੀ ਦੇ ਵਿੱਚ ਐਂਟਰੀ ਵਿਦਿਆਰਥੀਆਂ ਨੇ ਲਈ ਹੈ, ਗੇਟ ਤੋੜ ਦਿੱਤਾ ਗਿਆ ਹੈਗਾ। ਤਾਂ ਵੱਡੀ ਸੰਖਿਆ ਦੇ ਵਿੱਚ ਪ੍ਰਦਰਸ਼ਨਕਾਰੀ ਗੇਟ ਪੱਟ ਕੇ ਅੰਦਰ ਆ ਚੁੱਕੇ ਆ। ਤੁਸੀਂ ਤਸਵੀਰਾਂ ਪੰਜਾਬ ਯੂਨੀਵਰਸਿਟੀ ਦੇ ਅੰਦਰ ਦੀਆਂ ਦੇਖ ਰਹੇ ਹੋ। ਗੇਟ ਪੱਟਣ ਵਾਲੇ ਰਣਬੀਰ ਸਿੰਘ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿਦਿਆਰਥੀ ਵਿੰਗ ਹੈ, ਉਹਨਾਂ ਵੱਲੋਂ ਇਹ
ਸਾਡੇ ਬੱਚੇ ਕਿਵੇਂ ਪੜ੍ਹਾਈ ਕਰਨਗੇ?
ਕਿਸ ਤਰ੍ਹਾਂ ਨਾਅਰੇਬਾਜ਼ੀ ਤੇ ਜੈਕਾਰੇ ਲਗਾਤਾਰ ਲਗਾਏ ਜਾ ਰਹੇ, ਤੁਹਾਨੂੰ ਤਸਵੀਰਾਂ ਯੂਨੀਵਰਸਿਟੀ ਤੋਂ ਦਿਖਾ ਰਹੇ ਹਾਂ। ਤਾਂ ਹੁਣ ਇਕੱਠ ਜਥੇਬੰਦੀਆਂ ਵੱਲੋਂ ਜਿਸ ਤਰੀਕੇ ਦੇ ਨਾਲ ਕਾਲ ਕੀਤੀ ਗਈ ਸੀ, ਬੇਸ਼ੱਕ ਚੰਡੀਗੜ੍ਹ ਪੁਲਿਸ ਵੱਲੋਂ ਸਾਰੇ ਗੇਟ ਬੰਦ ਕਰ ਦਿੱਤੇ ਗਏ ਸੀ, ਪਰ ਉਸ ਦੇ ਬਾਵਜੂਦ ਗੇਟ ਪੱਟ ਕੇ ਜਥੇਬੰਦੀਆਂ ਅੰਦਰ ਵੜ ਚੁੱਕੀਆਂ ਤੇ ਉਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਥੇ ਯੂਨੀਵਰਸਿਟੀ ਦੇ ਵਿੱਚ ਪਹੁੰਚੀਆਂ।